ਦੂਰ ਪਾਰ ਤੋਂ, ਜੰਮੂ ਕਸ਼ਮੀਰ ਤੋਂ, ਕੁਝ ਪਾਰਟ ਰਾਜਸਥਾਨ ਤੋਂ, ਕੁਝ ਪਾਰਟ ਉੱਤਰਾਖੰਡ ਤੋਂ ਵੀ ਆਏ ਔਰ ਉਹਨਾਂ 'ਚ ਅਸੀਂ ਇਹ ਡਿਸਕਸ ਕੀਤਾ ਕਿ ਜਿਹੜੇ ਨਵੀਆਂ ਟਰੀਟਮੈਂਟ ਆਪਸ਼ਨਸ ਆਈਆਂ ਹਾਰਟ ਦੀ ਬਿਮਾਰੀਆਂ ਵਾਸਤੇ, ਚਾਹੇ ਦਿਲ ਦੀ ਨਾੜੀਆਂ ਦਾ ਇਲਾਜ ਬੈਟਰ ਕਰਨ ਵਾਸਤੇ ਹੋਏ ਜਾਂ ਸਟਰਕਚਰਲ ਹਾਰਟ, ਜਿਹਨੂੰ ਅਸੀਂ ਵੈਲਵ ਦੀ ਪ੍ਰੋਬਲਮ ਹੋਈ, ਉਹਦਾ ਇਲਾਜ ਕਰਨ 'ਚ ਜਿਹੜੇ ਨਵੀਂ ਟੈਕਨੀਕਸ ਆਏ, ਉਹਨਾਂ ਦੇ ਬਾਰੇ 'ਚ ਅਸੀਂ ਡਿਸਕਸ ਕੀਤਾ। ਤੇ ਸਾਡੇ ਜਿਹੜੇ ਫੈਕਲਟੀ ਸੀਗੇ, ਸਾਡੇ ਸੀਨੀਅਰ ਡਾਕਟਰ ਜਿਹੜੇ ਬਾਹਰੋਂ ਆਏ, ਜਿਨ੍ਹਾਂ ਨੇ ਲੈਕਚਰ ਦਿੱਤੇ, ਉਹ ਕਲਕੱਤਾ ਤੋਂ ਵੀ ਆਏ, ਦਿੱਲੀ ਤੋਂ ਵੀ ਆਏ, ਅੰਮ੍ਰਿਤਸਰ ਤੋਂ ਵੀ ਆਏ। ਤੇ ਉਹਨਾਂ ਨੇ ਇਹ ਹਰ ਇੱਕ ਇਸ ਟਾਪਿਕ ਦੇ ਉੱਪਰ ਗੱਲ ਕੀਤੀ ਕਿ ਕੀ ਨਵੀਂ ਪ੍ਰੋਗਰੈਸ ਹੋ ਰਹੀ ਹੈ, ਅਸੀਂ ਆਪਣੇ ਪੇਸ਼ੈਂਟਸ ਨੂੰ ਕਿਸ ਤਰ੍ਹਾਂ ਜ਼ਿਆਦਾ ਬੈਟਰ ਤਰੀਕੇ ਨਾਲ ਟਰੀਟ ਕਰ ਸਕਦੇ ਹਾਂ, ਉਹਨਾਂ ਦਾ ਅਰਲੀ ਡਾਇਗਨੋਸਿਸ ਕਿਸ ਤਰ੍ਹਾਂ ਕਰ ਸਕਦੇ ਹਾਂ ਔਰ ਅਗਰ ਡਾਇਗਨੋਸ ਹੋ ਗਿਆ ਤਾਂ ਉਹਨਾਂ ਨੂੰ ਬੈਸਟ ਟਰੀਟਮੈਂਟ ਜਿਹੜੀ ਦੁਨੀਆ 'ਚ ਅੱਜ ਦੇ ਦਿਨ 'ਚ ਹੈ, ਜਿਹੜੀ ਐਵੀਡੈਂਸ ਬੇਸਡ ਮੈਡੀਸਨ ਹੈ, ਟਰਾਇਲਸ ਦੱਸਿਆ ਕਿ ਉਹ ਬੜੀ ਇਫੈਕਟਿਵ ਹੈਗੀ ਹੈ, ਨਵੇਂ ਜੋ ਟੈਕਨੀਕ ਆਏ, ਨਵੇਂ ਜੋ ਦਵਾਈਆਂ ਆਏ, ਉਹਨਾਂ ਬਾਰੇ ਗੱਲ ਕੀਤੀ ਗਈ। ਤੇ ਇਹ ਗੱਲ ਇੱਕ ਸਾਂਝੀ ਨਿਕਲੀ ਕਿ ਸਾਨੂੰ ਅਰਲੀ ਡਾਇਗਨੋਸ ਕਰਨਾ ਚਾਹੀਦਾ ਔਰ ਉਹਦਾ ਇਲਾਜ ਕਰਨਾ ਚਾਹੀਦਾ। ਦੂਜੀ ਗੱਲ ਜਿਹੜੀ ਇੰਪੋਰਟੈਂਟ ਨਿਕਲੀ, ਉਹ ਇਹ ਨਿਕਲੀ ਕਿ ਜਿਹੜੇ ਪੇਸ਼ੈਂਟ ਜਿਨ੍ਹਾਂ ਦਾ ਪਹਿਲੇ ਇਲਾਜ ਨਹੀਂ ਹੋ ਪਾਉਂਦਾ ਸੀ, ਐਲਡਰਲੀ ਪੇਸ਼ੈਂਟ ਹੈਗੇ, ਮਲਟੀਪਲ ਕੋਮੋਰਬਿਡਿਟੀਜ਼ ਹੈਗੀਆਂ, ਹਾਰਟ ਮਸਲ ਬੜਾ ਕਮਜ਼ੋਰ ਹੈਗਾ, ਦਵਾਈਆਂ ਦਾ ਪੂਰਾ ਜ਼ਿਆਦਾ ਅਸਰ ਨਹੀਂ ਹੋ ਰਿਹਾ, ਜਿਨ੍ਹਾਂ ਨੂੰ ਅਸੀਂ ਪਹਿਲੇ ਸਮਝਦੇ ਸੀ ਨੋ ਆਪਸ਼ਨ ਪੇਸ਼ੈਂਟਸ, ਉਹਨਾਂ ਦਾ ਨਾ ਐਂਜੀਓਪਲਾਸਟੀ ਹੋ ਸਕਦੀ, ਬਾਈਪਾਸ ਦਾ ਰਿਸਕ ਬਹੁਤ ਜ਼ਿਆਦਾ ਹੈ, ਤਾਂ ਉਹਨਾਂ ਦਾ ਕਿਸ ਤਰੀਕੇ ਨਾਲ ਸੇਫਲੀ ਇਲਾਜ ਕੀਤਾ ਜਾਏ। ਤਾਂ ਇਹ ਦੋ ਚੀਜ਼ਾਂ ਨਿਕਲ ਕੇ ਆਈਆਂ ਕਿ ਇੱਕ ਤੇ ਪ੍ਰਸੀਜਨ ਐਂਜੀਓਪਲਾਸਟੀ ਕਰਨੀ ਚਾਹੀਦੀ, ਇਮੇਜ ਗਾਈਡਡ ਐਂਜੀਓਪਲਾਸਟੀ ਕਰਨੀ ਚਾਹੀਦੀ। ਦੂਸਰਾ ਇਹ ਹੈ ਕਿ ਸਾਨੂੰ ਪ੍ਰੋਟੈਕਟਡ ਐਂਜੀਓਪਲਾਸਟੀ ਐਸੇ ਮਰੀਜ਼ਾਂ 'ਚ ਕਰਨੀ ਚਾਹੀਦੀ। ਇੱਕ ਸਪੈਸ਼ਲ ਪੰਪ ਹੁੰਦਾ, ਜਿਹਨੂੰ ਅਸੀਂ ਮਿਨੀਏਚਰ ਪੰਪ ਹੁੰਦਾ, ਜਿਹੜਾ ਪਰਕੂਟੇਨੀਅਸ ਤਰੀਕੇ ਨਾਲ ਅਸੀਂ ਪਾ ਦਿੰਦੇ ਹਾਂ ਹਾਰਟ 'ਚ, ਜਿਸ ਕਰਕੇ ਸੇਫਲੀ ਐਸੇ ਮਰੀਜ਼ਾਂ ਦਾ ਵੀ ਐਂਜੀਓਪਲਾਸਟੀ ਕੀਤੀ ਜਾ ਸਕਦੀ ਹੈ ਜਿਨ੍ਹਾਂ ਦਾ ਪਹਿਲੇ ਐਂਜੀਓਪਲਾਸਟੀ ਨਹੀਂ ਹੋ ਸਕਦੀ ਸੀ ਜਾਂ ਪਹਿਲੇ ਬਾਈਪਾਸ ਨਹੀਂ ਹੋ ਸਕਦਾ ਸੀ, ਹਾਰਟ ਮਸਲ ਬੜਾ ਕਮਜ਼ੋਰ ਸੀ। ਤੋ ਇਹ ਅਗਰ ਪੰਪ ਪਾ ਕੇ, ਇੰਪੈਲਾ ਇਹਨੂੰ ਕਹਿੰਦੇ ਆ, ਅਗਰ ਅਸੀਂ ਇਲਾਜ ਕਰੀਏ ਤਾਂ ਅਸੀਂ ਪੂਰੀ ਤਰ੍ਹਾਂ ਨਾਲ ਇਲਾਜ ਕਰ ਸਕਦੇ ਹਾਂ। ਸਿਰਫ ਇੱਕ ਨਾੜੀ ਨਹੀਂ ਖੋਲ ਸਕਦੇ, ਸਾਰਾ ਕੰਪਲੀਟ ਰਿਵਾਸਕੂਲਰਾਈਜੇਸ਼ਨ ਕਰ ਸਕਦੇ। ਇੱਕ ਤਾਂ ਇਹ ਅਸੀਂ ਦਿਲ ਦੀ ਨਾੜੀਆਂ ਦੇ ਬਾਰੇ ਗੱਲ ਕੀਤੀ। ਦੂਸਰੀ ਅਸੀਂ ਗੱਲ ਕੀਤੀ ਕਿ ਜਿਹੜੀ ਵੈਲਵ ਖਰਾਬ ਹੋ ਜਾਂਦਾ, ਏਓਰਟਿਕ ਵੈਲਵ ਦੇ ਬਾਰੇ ਅਸੀਂ ਪਹਿਲੇ ਵੀ ਕਈ ਵਾਰ ਗੱਲ ਕੀਤੀ ਹੈ ਕਿ ਅਸੀਂ ਟਰਾਂਸਕੂਟੇਨੀਅਸ ਏਓਰਟਿਕ ਵੈਲਵ ਰਿਪਲੇਸਮੈਂਟ ਕਰਦੇ ਹਾਂ, ਬਗੈਰ ਆਪਰੇਸ਼ਨ ਦੇ ਏਓਰਟਿਕ ਵੈਲਵ ਨੂੰ ਰਿਪਲੇਸ ਕੀਤਾ ਜਾਂਦਾ ਜਿਹੜਾ ਵੈਲਵ ਸੁੱਕੜ ਗਿਆ ਹੁੰਦਾ। ਹੁਣ ਅਸੀਂ ਇਹਦੇ ਬਾਰੇ ਗੱਲ ਕੀਤੀ ਕਿ ਐਸੇ ਕਈ ਮਰੀਜ਼ ਹੈਗੇ ਜਿਨ੍ਹਾਂ ਵਿੱਚ ਵੈਲਵ ਸੁੱਕੜਿਆ ਹੋਇਆ ਹੈ ਔਰ ਉਹਨਾਂ ਨੂੰ ਹਾਰਟ ਫੇਲੀਅਰ ਹੋ ਗਿਆ, ਔਰ ਹਾਰਟ ਫੇਲੀਅਰ ਹੋਣ ਦੇ ਕਾਰਨ, ਹਾਰਟ ਮਸਲ ਕਮਜ਼ੋਰ ਹੋਣ ਦੇ ਕਾਰਨ ਉਹਦਾ ਡਾਇਗਨੋਜ਼ ਬੜਾ ਡਿਫੀਕਲਟ ਹੋ ਗਿਆ। ਏਓਰਟਿਕ ਵੈਲਵ ਅਸੀਂ ਇਹ ਮੁਸ਼ਕਲ ਡਾਇਗਨੋਸਿਸ ਹੈ ਕਿ ਵੈਲਵ ਕਰਕੇ ਹਾਰਟ ਫੇਲੀਅਰ ਹੋਇਆ। ਤਾਂ ਉਹਦੇ ਬਾਰੇ ਅਸੀਂ ਗੱਲ ਕੀਤੀ, ਜਿਹਨੂੰ ਅਸੀਂ ਮੈਡੀਕਲ ਟਰਮਸ ਕਹਿੰਦੇ ਹਾਂ low flow low ejection aortic stenosis। ਤੇ ਐਸੇ ਮਰੀਜ਼ ਜਿਨ੍ਹਾਂ ਨੂੰ ਹਾਰਟ ਫੇਲੀਅਰ ਹੋ ਗਿਆ ਜਾਂ ਕਾਰਡੀਓਜੈਨਿਕ ਸ਼ੌਕ ਹੀ ਚਲੇ ਗਏ, ਉਹਨਾਂ ਦਾ ਅਸੀਂ ਡਾਇਗਨੋਸ ਕਰੀਏ ਕਿ ਇਹ ਵਾਕਈ ਹੀ ਏਓਰਟਿਕ ਵੈਲਵ ਕਰਕੇ ਬਿਮਾਰੀ ਹੋਈ ਹੈ, ਤੇ ਉਹਦਾ ਏਓਰਟਿਕ ਵੈਲਵ ਦਾ ਅਸੀਂ ਪਰਕੂਟੇਨੀਅਸ ਤਰੀਕੇ ਨਾਲ ਇਲਾਜ ਕਰ ਸਕੀਏ। ਉਹ ਬੜਾ ਅੱਛਾ ਇੱਕ ਟੈਕਨੀਕ ਹੈ ਜੋ ਇਹਨਾਂ ਪੇਸ਼ੈਂਟ ਦੀ ਸਰਜਰੀ ਨਹੀਂ ਹੋ ਸਕਦੀ। ਦੂਸਰਾ ਡਿਸਕਸ ਕੀਤਾ ਗਿਆ ਕਿ ਦੂਸਰੇ ਵੀ ਕਈ ਵੈਲਵ ਹੋਏ, ਮਾਈਟਰਲ ਵੈਲਵ, ਖੱਬੇ ਪਾਸੇ ਦਾ ਜਿਹੜਾ ਛੋਟੇ ਚੈਂਬਰ ਤੇ ਵੱਡੇ ਚੈਂਬਰ ਦੇ ਵਿੱਚ ਵੈਲਵ ਹੁੰਦਾ, ਮਾਈਟਰਲ ਵੈਲਵ ਜਿਹਨੂੰ ਕਹਿੰਦੇ ਆ, ਉਹ ਸਰਜੀਕਲੀ ਰਿਪਲੇਸ ਹੋ ਜਾਂਦਾ ਪਹਿਲੇ ਬਾਇਓਪ੍ਰੋਸਥੈਟਿਕ ਵੈਲਵ ਕਰਕੇ, ਅੱਜ ਤੋਂ 10-15 ਸਾਲ ਪਹਿਲੇ। Over the period of time ਉਹ ਡੀਜਨਰੇਟ ਹੋਣਾ ਸ਼ੁਰੂ ਹੋ ਜਾਂਦਾ, ਤਾਂ ਉਹਨੂੰ ਦੁਬਾਰਾ ਜਾਂ ਤਾਂ ਰੀਡੂ ਸਰਜਰੀ ਕੀਤੀ ਜਾਏ ਜਾਂ ਉਹਦੇ ਬਗੈਰ ਆਪਰੇਸ਼ਨ ਦੇ ਅਸੀਂ ਇਲਾਜ ਕਰੀਏ। ਤੇ ਅਸੀਂ ਡਿਸਕਸ ਕੀਤਾ ਕਿ ਪਰਕੂਟੇਨੀਅਸ ਵੀ ਐਸੇ ਮਰੀਜ਼ਾਂ ਦਾ ਜਿਨ੍ਹਾਂ ਦਾ ਪਹਿਲੇ ਬਾਇਓਪ੍ਰੋਸਥੈਟਿਕ ਮਾਈਟਰਲ ਵੈਲਵ ਰਿਪਲੇਸਮੈਂਟ ਹੋਈ ਹੈ, ਟਿਸ਼ੂ ਵੈਲਵ ਲੱਗਿਆ ਹੋਇਆ, ਉਹ ਡੀਜਨਰੇਟ ਕਰ ਗਿਆ, ਉਹਨੂੰ ਅਸੀਂ ਗ੍ਰਾਇਨ ਤੋਂ ਜਾ ਕੇ ਰਿਪਲੇਸ ਕਰ ਦਿੰਦੇ। ਇਹਨੂੰ ਅਸੀਂ ਕਹਿੰਦੇ ਹਾਂ valve in valve, mitral valve in valve. Similarly ਸੱਜੇ ਪਾਸੇ ਦਾ ਜਿਹੜਾ ਵੈਲਵ ਹੈ, ਟ੍ਰਾਈਕਸਪਿਡ ਵੈਲਵ, ਉਹ ਵੀ ਕਈ ਵਾਰ ਪਹਿਲੇ ਰਿਪੇਅਰ ਹੋਇਆ ਹੁੰਦਾ ਜਾਂ ਰਿਪਲੇਸ ਹੋਇਆ ਹੁੰਦਾ, ਉਹਦਾ ਵੀ ਅਗਰ ਉਹ ਡੀਜਨਰੇਟ ਕਰ ਜਾਂਦਾ ਟਿਸ਼ੂ ਵੈਲਵ, ਤਾਂ ਉਹਦਾ ਵੀ ਇਲਾਜ ਜਿਹੜਾ ਵੈਲਵ ਇਨ ਵੈਲਵ ਨਾਲ ਕੀਤਾ ਜਾਏ। ਇਹ ਦੂਜੀ ਗੱਲ ਅਸੀਂ ਕੀਤੀ ਸਟਰਕਚਰਲ ਹਾਰਟ ਡਿਜ਼ੀਜ਼ ਦੇ ਬਾਰੇ, ਉਹਨਾਂ ਦਾ ਕੀ ਨਵੀਂ ਟੈਕਨੀਕ ਆਇਆ ਜਿਹਦਾ ਇਲਾਜ ਕਰਨਾ। ਤੀਸਰਾ ਕੀਤਾ ਕਿ ਅਸੀਂ ਹਾਰਟ ਫੇਲੀਅਰ ਦੇ ਮਰੀਜ਼ 'ਚ ਕੀ ਕਰ ਸਕਦੇ ਹਾਂ। ਹਾਰਟ ਮਸਲ ਕਮਜ਼ੋਰ ਹੋ ਗਿਆ, ਇਹ ਦਵਾਈਆਂ ਦਾ ਬੜੀ ਅੱਛੀ ਦਵਾਈਆਂ ਆ ਗਈਆਂ, ਉਹਨਾਂ ਨੂੰ ਅਸੀਂ ਕਹਿੰਦੇ ਫੋਰ ਪਿਲਰਸ ਆਫ ਮੈਡੀਸਨ, ਚਾਰ ਐਸੇ ਗਰੁੱਪ ਆਫ ਮੈਡੀਸਨਸ ਹੈਗੇ ਆ ਜਿਹੜੀ ਅਸੀਂ ਉਹਨਾਂ 'ਚ ਇਸਤੇਮਾਲ ਕਰਦੇ ਹਾਂ। ਉਹਨਾਂ ਦੇ ਕੀ ਚੈਲੰਜਸ ਹੈਗੇ, ਕਿਸ ਤਰੀਕੇ ਨਾਲ ਇਲਾਜ ਕਰਨੀ ਚਾਹੀਦੀ, ਉਹਦੇ ਬਾਰੇ 'ਚ ਇਲਾਜ ਅਸੀਂ ਗੱਲ ਕੀਤੀ। ਅਸੀਂ ਹਾਰਟ ਫੇਲੀਅਰ ਦੇ ਮਰੀਜ਼ਾਂ ਵਿੱਚ ਕਈ ਵਾਰੀ ਪੇਸਮੇਕਰ ਵੀ ਪਾਉਂਦੇ ਹਾਂ, ਉਹਨਾਂ ਨੂੰ ਕਹਿੰਦੇ ਬਾਈਵੈਂਟਰੀਕਲ ਪੇਸਮੇਕਰ ਜਾਂ ਹਾਰਟ ਫੇਲੀਅਰ ਪੇਸਮੇਕਰ ਜਾਂ CRTD, cardiac ਰੀਸਿੰਕਰੋਨਾਈਜੇਸ਼ਨ ਥੈਰੇਪੀ। ਤਾਂ ਉਹਦੇ ਵਿੱਚ ਜਿਨ੍ਹਾਂ ਮਰੀਜ਼ਾਂ 'ਚ ਅਸੀਂ ਪਾਉਂਦੇ ਹਾਂ, ਜਿਨ੍ਹਾਂ ਤੋਂ ਰਿਕੁਆਇਰਮੈਂਟ ਹੁੰਦੀ ਹੈ, ਉਹਨਾਂ 'ਚ ਕਈ ਮਰੀਜ਼ ਜਿਹੜੇ ਨਾ ਉਹ ਪੂਰੀ ਤਰ੍ਹਾਂ ਰਿਸਪੌਂਡ ਨਹੀਂ ਕਰਦੇ। ਤਾਂ ਅਸੀਂ ਉਹਨਾਂ ਨੂੰ ਰਿਸਪੌਂਡਰਸ ਨੂੰ ਕਿਸ ਤਰ੍ਹਾਂ ਵਧਾ ਸਕਦੇ ਹਾਂ, ਕਿਸ ਬੈਟਰ ਤਰੀਕੇ ਨਾਲ ਅਸੀਂ ਉਹ ਪੇਸਮੇਕਰ ਲਗਾ ਸਕਦੇ ਹਾਂ ਤਾਂ ਕਿ ਜ਼ਿਆਦਾ ਮਰੀਜ਼ਾਂ ਨੂੰ ਜ਼ਿਆਦਾ ਫਾਇਦਾ ਹੋਵੇ, ਉਹਦੇ ਬਾਰੇ 'ਚ ਅਸੀਂ ਗੱਲ ਕੀਤੀ। ਤਾਂ ਇਹ ਸਾਰੀਆਂ ਜਿਹੜੀਆਂ ਬਿਮਾਰੀਆਂ ਦਾ ਲੇਟੈਸਟ ਡਿਵੈਲਪਮੈਂਟ ਹੈ, ਉਹਦਾ ਅਸੀਂ ਡਿਸਕਸ਼ਨ ਕੀਤੀ। ਜਿਹੜੇ ਇੱਥੇ ਡਾਕਟਰਸ ਆਏ ਸੀ, ਉਹਨਾਂ ਨੇ ਸਵਾਲ ਵੀ ਪੁੱਛੇ, ਉਹਨਾਂ ਦੇ ਆਪਣੇ ਜਿਹੜੇ ਐਪਰੀਹੈਂਸ਼ਨ ਸੀਗੇ, ਉਹ ਆਪਣੇ ਮਰੀਜ਼ਾਂ ਜਿਹੜੀ ਚੈਲੰਜਸ ਫੇਸ ਕਰਦੇ ਆ, ਉਹਦੇ ਬਾਰੇ ਸਾਡੇ ਸੀਨੀਅਰ ਫੈਕਲਟੀ ਨਾਲ ਡਿਸਕਸ਼ਨ ਕੀਤੀ, ਤਾਂ ਕਿ ਸਾਨੂੰ ਲੱਗਦਾ ਹੈ ਕਿ ਇਸ ਡਿਸਕਸ਼ਨ ਕਰਕੇ, ਡੈਲੀਬ੍ਰੇਸ਼ਨ ਕਰਕੇ ਉਹ ਜਿਹੜੇ ਉਹਨਾਂ ਦੇ ਮਰੀਜ਼ ਹੈ ਉਹਨਾਂ ਨੂੰ ਬੈਨੀਫਿਟ ਹੋਊਗਾ। ਉਹਨਾਂ ਨੂੰ ਜਿਹੜੀ ਲੇਟੈਸਟ ਟੈਕਨੀਕ ਅਵੇਲੇਬਲ ਹੈ, ਲੇਟੈਸਟ ਤਰੀਕੇ ਨਾਲ ਉਹਨਾਂ ਨੂੰ ਯੂਜ਼ ਕਰਨਾ ਚਾਹੀਦਾ, ਉਹ ਆਪਣੇ ਮਰੀਜ਼ਾਂ 'ਚ ਉਹ ਅਪਲਾਈ ਕਰ ਸਕਦੇ ਆ ਔਰ ਐਸੇ ਸੈਂਟਰ 'ਚ ਰੈਫਰ ਵੀ ਕਰ ਸਕਦੇ ਨੇ ਜਿੱਥੇ ਇਹ ਟੈਕਨੀਕ ਅਵੇਲੇਬਲ ਹੈ। ਤਾਂ ਉਹਦੇ ਬਾਰੇ 'ਚ ਅਸੀਂ ਗੱਲ ਕੀਤੀ। ਮੈਨੂੰ ਲੱਗਦਾ ਹੈ ਕਿ ਸਾਨੂੰ ਸਾਰੇ ਤਰੀਕੇ 'ਚ ਗੱਲ ਕਰਨੀ ਚਾਹੀਦੀ ਹਾਰਟ ਦੇ ਮਰੀਜ਼ਾਂ ਦੇ ਬਾਰੇ। ਸਭ ਤੋਂ ਪਹਿਲੇ ਗੱਲ ਕਰਨੀ ਚਾਹੀਦੀ ਕਿ ਅਸੀਂ ਰੋਕਥਾਮ ਕਿਸ ਤਰ੍ਹਾਂ ਕਰੀਏ, ਪ੍ਰੀਵੈਂਟ ਕਿਸ ਤਰ੍ਹਾਂ ਕਰੀਏ। ਬਟ ਅਗਰ ਕਿਸੇ ਨੂੰ ਬਿਮਾਰੀ ਹੋ ਗਈ, ਦਿਲ ਦੀ ਨਾੜੀਆਂ ਹੋ ਗਈ ਜਾਂ ਹਾਰਟ ਮਸਲ ਕਮਜ਼ੋਰ ਹੋ ਗਿਆ, ਤੇ ਮੈਂ ਕਹਿਣਾ ਚਾਹਾਂਗਾ ਕਿ ਅੱਜ ਦੇ ਦਿਨ 'ਚ ਸਾਡੇ ਕੋਲ ਐਸੇ ਟੈਕਨੀਕ ਅਵੇਲੇਬਲ ਹੈ, ਐਸੇ ਦਵਾਈਆਂ ਵੀ ਅਵੇਲੇਬਲ ਹੈ, ਡਿਵਾਈਸਿਸ ਵੀ ਅਵੇਲੇਬਲ ਹੈ, ਐਂਜੀਓਪਲਾਸਟੀ ਪ੍ਰੋਸੀਜਰ, ਇੰਟਰਵੈਂਸ਼ਨਲ ਪ੍ਰੋਸੀਜਰ ਅਵੇਲੇਬਲ ਹੈ, ਜਿਸ ਕਰਕੇ ਅਸੀਂ ਕਿਸੇ ਵੀ ਸਟੇਜ ਤੇ ਹਾਰਟ ਦੀ ਬਿਮਾਰੀ ਦਾ ਇਲਾਜ ਜਿਹੜਾ ਉਹ ਕਰ ਸਕਦੇ ਹਾਂ ਔਰ ਪਹਿਲੇ ਕੋਲੋਂ ਅੱਛੇ ਰਿਜ਼ਲਟ ਦੇ ਸਕਦੇ ਹਾਂ। ਇਹ ਸਾਇੰਸ ਪ੍ਰੋਗਰੈਸ ਕਰਦੀ ਰਹਿੰਦੀ ਹੈ, ਨਵੇਂ ਟੈਕਨੀਕ ਆਉਂਦੇ ਰਹਿੰਦੇ ਆ। ਅਸੀਂ ਕਾਨਫਰੰਸਿਸ ਕਰਦੇ ਰਹਾਂਗੇ, ਜਿਹੜੇ ਡਾਕਟਰਸ ਉਹਨਾਂ ਦਾ ਨੌਲੇਜ ਆਗਮੈਂਟ ਕਰਦੇ ਰਹਾਂਗੇ ਤਾਂ ਕਿ ਅਲਟੀਮੇਟਲੀ ਪੇਸ਼ੈਂਟਸ ਨੂੰ ਫਾਇਦਾ ਹੋਵੇ।